ਅਕਾਲੀ ਦਲ ਦੇ ਵੱਲੋਂ ਅੱਜ ਲਿਆ ਗਿਆ ਕਿ ਬਲਵਿੰਦਰ ਭੂੰਦੜ ਨੂੰ ਜਿਹੜਾ ਹੈ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ ਹੈ। ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਕੀ ਇਸ ਦੇ ਨਾਲ ਹੁਣ ਇਹ ਸਵਾਲ ਹੈ ਕਿ ਜਿਹੜੇ ਸੁਖਬੀਰ ਬਾਦਲ ਨੇ ਉਹਨਾਂ ਦੇ ਵੱਲੋਂ ਪ੍ਰਧਾਨਗੀ ਛੱਡ ਦਿੱਤੀ ਜਾਵੇਗੀ? ਕੀ ਲੱਗ ਰਿਹਾ, ਸਿਆਸਤ ਕਿਸ ਤਰ੍ਹਾਂ ਮੋੜ ਲੈ ਰਹੀ ਹੈ?
ਮੰਗ ਚੱਲ ਰਹੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹੈ ਛੱਡੀ ਜਾਵੇ, ਕਿਉਂਕਿ ਅਕਾਲੀ ਦਲ ਦੀ ਜੇ ਪ੍ਰਧਾਨਗੀ ਛੱਡਦੇ ਨੇ ਤੇ ਅਕਾਲੀ ਦਲ ਕਿਤੇ ਨਾ ਕਿਤੇ ਗਰੋਥ ਚ ਆ ਸਕਦਾ, ਫਿਰ ਜਿਹੜਾ ਉਹ ਪ੍ਰਕਾਸ਼ਿਤ ਹੋ ਸਕਦਾ। ਜਿਸ ਤਰੀਕੇ ਨਾਲ ਦਿਨੋਂ ਦਿਨ ਜਿਹੜਾ ਅਕਾਲੀ ਦਲ ਦਾ ਗ੍ਰਾਫ ਸੀ ਉਹ ਥੱਲੇ ਜਾ ਰਿਹਾ ਸੀ। ਜਿਸ ਵਾਰ ਦੀ ਚੋਣਾਂ 'ਚ ਗੱਲ ਕਰੀਏ ਤੇ ਬਹੁਤ ਵੱਡੀ ਜਿਹੜੀ ਹਾਰ ਖਾਣੀ ਪਈ ਸੀ, ਪਰ ਕਿਤੇ ਨਾ ਕਿਤੇ ਇਸ ਚੀਜ਼ ਦੀ ਬਾਗੀ ਧੜੇ ਵੱਲੋਂ ਮੰਗ ਕੀਤੀ ਜਾ ਰਹੀ ਸੀ, ਸਿਆਸੀ ਜਿਹੜੇ ਗਲਿਆਰੇ ਸੀ ਉਹਦੇ ਵਿੱਚ ਵੱਡੀਆਂ ਚਰਚਾਵਾਂ ਚੱਲਦੀਆਂ ਸੀ। ਪਰ ਜਿਹੜਾ ਵੱਡਾ ਅੱਜ ਫੈਸਲਾ ਲਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹਾਲਾਂਕਿ ਜਿਹੜੀ ਜਿਸ ਤਰੀਕੇ ਨਾਲ ਕੱਲ ਦੀ ਟਾਈਮ ਪਿਆ ਹੋਇਆ ਤੀਹ ਤਰੀਕ ਨੂੰ ਜਿਹੜਾ ਕਿ ਹਲੇ ਸਿੰਘ ਸਾਹਿਬ ਵੱਲੋਂ ਇੱਕ ਫੈਸਲਾ ਸੁਣਾਇਆ ਜਾਣਾ ਸੀ, ਉਸ ਤੋਂ ਪਹਿਲਾਂ ਹੀ ਜਿਹੜਾ ਅੱਜ ਜਿਹੜਾ ਸੁਖਬੀਰ ਬਾਦਲ ਵੱਲੋਂ ਇੱਕ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਜਿਸ ਦੇ ਨਾਲ ਬਲਵਿੰਦਰ ਸਿੰਘ ਭੂੰਦੜ ਨੂੰ ਜਿਹੜਾ ਵਾ ਆਪਣੀ ਉਹ ਕਾਰਜਕਾਰੀ ਪ੍ਰਧਾਨਗੀ ਦੇ ਦਿੱਤੀ ਗਈ ਆ। ਪਰ ਉਸ ਦੇ ਉੱਤੇ ਜਿਹੜੀ ਗੱਲ ਵੇਖਣ ਨੂੰ ਹੈਗੀ ਹੈ ਕਿ ਕਿਤੇ ਨਾ ਕਿਤੇ ਇਸ ਚੀਜ਼ ਦਾ ਹਾਲੇ ਵੀ ਖਦਸ਼ਾ ਬਣਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਕਿਸ ਤਰੀਕੇ ਨਾਲ ਛੱਡਦੇ ਨੇ, ਕਿਉਂਕਿ ਪ੍ਰਧਾਨਗੀ ਇਸ ਤਰੀਕੇ ਦੀ ਕੋਈ ਗੱਲ ਨਹੀਂ ਹਾਲੇ ਕਹੀ ਗਈ ਕਿ ਸੁਖਬੀਰ ਸਿੰਘ ਬਾਦਲ ਜਿਹੜੀ ਉਹ ਪ੍ਰਧਾਨਗੀ ਛੱਡ ਰਹੇ ਨੇ। ਜੀ ਜੀ
ਹੂੰ ਬਿਲਕੁਲ ਜਗਜੀਤ, ਤੇ ਕੱਲ ਜਿਹੜਾ ਹੈ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵੀ ਹੋਣੀ ਹੈ ਅਕਾਲ ਤਖਤ ਸਾਹਿਬ ਤੇ। ਕੀ ਲੱਗ ਰਿਹਾ ਹੈ, ਮਾਫੀਨਾਮੇ ਤੇ ਵੀ ਜਿਹੜੀ ਇਹ ਫੈਸਲੇ ਲਏ ਜਾ ਸਕਦੇ ਨੇ ਇਸ ਨੂੰ ਲੈ ਕੇ?
ਬਿਲਕੁਲ ਬਿਲਕੁਲ ਜੀ, ਦੇਖੋ ਇਹ ਦੇਖਣਾ ਪਏਗਾ ਕਿ ਜਿਸ ਤਰੀਕੇ ਨਾਲ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਕੱਲ ਨੂੰ ਉਹਨਾਂ ਦੇ ਵਿੱਚ ਇੱਕ ਜਿਸ ਤਰੀਕੇ ਨਾਲ ਪੇਸ਼ੀ ਹੋਏਗੀ, ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ ਉਹਨਾਂ ਨੂੰ ਸੱਦਿਆ ਜਾਏਗਾ, ਉੱਥੇ ਦੇ ਬਾਹਰ ਦੇ ਵਿੱਚ ਫਸੀਲ ਦੇ ਉੱਪਰ ਸਿੰਘ ਸਾਹਿਬ ਖੜੇ ਹੋਣਗੇ ਤੇ ਉੱਤੇ ਥੱਲੇ ਹੀ ਜਿਹੜੇ ਜਿਸ ਤਰੀਕੇ ਨਾਲ ਮੁਜਰਮਾਂ ਨੂੰ ਬੁਲਾਇਆ ਜਾਂਦਾ ਉਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਵੀ ਕਟਹਿਰੇ 'ਚ ਖੜਾ ਕੀਤਾ ਜਾਊਗਾ ਤੇ ਉਹਨਾਂ ਕੋਲੋਂ ਸਵਾਲ ਪੁੱਛੇ ਜਾਣਗੇ, ਨਾਲ ਨਾਲ ਜਿਹੜਾ ਸਿੰਘ ਸਾਹਿਬ ਵੱਲੋਂ ਫੈਸਲਾ ਵੀ ਸੁਣਾਇਆ ਜਾਣਾ ਸੀ। ਪਰ ਜਿਸ ਤਰੀਕੇ ਨਾਲ ਦੇਖ ਰਹੇ ਕਿ ਅੱਜ ਉਸ ਤੋਂ ਇੱਕ ਦਿਨ ਪਹਿਲਾਂ ਹੀ ਜਿਹੜਾ ਸੁਖਬੀਰ ਬਾਦਲ ਵੱਲੋਂ ਜਿਹੜੀ ਇੱਕ ਗੱਲ ਕੀਤੀ ਗਈ ਹੈ ਕਿ ਜਿਹੜੀ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਪ੍ਰਧਾਨ ਜਿਹੜਾ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ, ਪਰ ਉਸ ਵਾਸਤੇ ਦੇਖਣਾ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਕੱਲ ਨੂੰ ਜਿਹੜਾ ਵਾ ਪ੍ਰਧਾਨਗੀ ਛੱਡਦੇ ਨੇ ਕਿ ਕਿਸ ਤਰੀਕੇ ਨਾਲ ਵਿਚਰਦੇ ਨੇ। ਜੀ
ਕਿਉਂਕਿ ਇਹ ਸਵਾਲ ਵਾਜਿਬ ਵੀ ਹੈ ਜਗਜੀਤ, ਕਿਉਂਕਿ ਇੱਕ ਪਾਸੇ ਦੇਖਿਆ ਜਾਵੇ ਕਿ ਕੱਲ ਜਿਹੜੀ ਤੀਹ ਅਗਸਤ ਦੀ ਮੀਟਿੰਗ ਹੋਣੀ ਹੈ, ਉਸ ਤੋਂ ਪਹਿਲਾਂ ਇਹ ਵੱਡਾ ਸਵਾਲ ਜਿਹੜਾ ਹੈ ਫੈਸਲਾ ਲਿਆ ਜਾਂਦਾ ਹੈ, ਸੁਖਬੀਰ ਬਾਦਲ ਦੇ ਵੱਲੋਂ ਹੀ ਨਿਯੁਕਤੀ ਕੀਤੀ ਜਾਂਦੀ ਹੈ। ਦੂਜੇ ਪਾਸੇ ਜੇਕਰ ਆਪਾਂ ਬਾਗੀ ਧੜੇ ਦੀ ਗੱਲ ਕਰਦੇ ਹਾਂ, ਪਿਛਲੇ ਲੰਬੇ ਸਮੇਂ ਤੋਂ ਬਾਗੀ ਧੜਾ ਜਿਹੜਾ ਹੈ ਲਗਾਤਾਰ ਇਹ ਮੰਗ ਕਰ ਰਿਹਾ ਹੈ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ, ਤੇ ਜੇਕਰ ਹੁਣ ਦੀ ਗੱਲ ਕਰੀਏ, ਹੁਣ ਵੀ ਉਸੇ ਮੰਗ ਤੇ ਬਾਗੀ ਧੜਾ ਟਿਕਿਆ ਹੋਇਆ ਹੈ ਤੇ ਇਹ ਕਿਤੇ ਨਾ ਕਿਤੇ ਬਹੁਤ ਬੜਾ ਦਬਾਅ ਵੀ ਪਾਰਟੀ ਦੇ ਉੱਪਰ ਹੈ।
ਜੀ ਬਿਲਕੁਲ। ਅਗਲੀ ਦੇਖੋ ਦੇਖੋ ਇਹ ਦੇਖਣ ਵਾਲੀ ਗੱਲ ਹੈ ਕਿ ਲਗਾਤਾਰ ਜਿਸ ਤਰੀਕੇ ਨਾਲ ਅਕਾਲੀ ਦਲ ਦਾ ਗ੍ਰਾਫ ਦਿਨੋਂ ਦਿਨ ਨੀਚੇ ਜਾ ਰਿਹਾ ਸੀ, ਬਾਗੀ ਧੜੇ ਨੇ ਵੀ ਇਸੇ ਕਰਕੇ ਜਿਹੜੀ ਬਗਾਵਤ ਕਰਨੀ ਸ਼ੁਰੂ ਕਰ ਦਿੱਤੀ ਕਿ ਅਕਾਲੀ ਦਲ ਨੂੰ ਦੁਬਾਰਾ ਤੋਂ ਗਰੋਥ 'ਚ ਲਿਆਂਦਾ ਜਾਵੇ, ਜੋ ਕਿ ਕਿਉਂਕਿ ਲਗਾਤਾਰ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉੱਥੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸੀਗੇ, ਪਰ ਪ੍ਰਧਾਨ ਤੇ ਕਾਫੀ ਸਵਾਲ ਉੱਠ ਰਹੇ ਸੀਗੇ ਕਾਫੀ ਦੇਰ ਤੋਂ। ਜਿਸ ਤਰੀਕੇ ਨਾਲ ਬਰਗਾੜੀ ਕਾਂਡ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਬੇਅਦਬੀ ਦੀ ਗੱਲ ਕਰੀਏ, ਸਿਰਸੇ ਦੀ ਮਾਫੀ ਦੀ ਗੱਲ ਕਰੀਏ ਤੇ ਬੜੇ ਆਰੋਪ ਲੱਗ ਰਹੇ ਸੀ। ਉਸ ਤਰੀਕੇ ਨਾਲ ਲਗਾਤਾਰ ਜਿਸ ਤਰੀਕੇ ਨਾਲ ਸੈੱਟ ਵੀ ਬੈਠ ਰਹੀਆਂ ਸੀ, ਇਸ ਤਰੀਕੇ ਨਾਲ ਕਾਫੀ ਵਾਰੀ ਬੁਲਾਇਆ ਜਾ ਰਿਹਾ ਸੀ, ਪਰ ਇਸ ਗੱਲ ਦੀ ਕੀਤੀ ਜਾ ਰਹੀ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਚੀਜ਼ਾਂ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਪਿੱਛੇ ਹਟਣ ਤੇ ਅਕਾਲੀ ਦਲ ਨੂੰ ਫੇਰ ਗਰੋਥ ਵਿੱਚ ਲਿਆਂਦਾ ਜਾਵੇ। ਪਰ ਜਿਸ ਤਰੀਕੇ ਨਾਲ ਬਾਗੀ ਧੜੇ ਦੀਆਂ ਜੋ ਜਿਸ ਤਰੀਕੇ ਨਾਲ ਉਹਨਾਂ ਬਾਗੀ ਧੜੇ ਦਾ ਕਹਿਣਾ ਸੀਗਾ, ਉਸ ਤਰੀਕੇ ਨਾਲ ਕਿਤੇ ਨਾ ਕਿਤੇ ਸਿੰਘ ਸਾਹਿਬਾਨ ਵੱਲੋਂ ਜਿਹੜਾ ਫੈਸਲਾ ਸੁਣਾਇਆ ਜਾਣਾ ਸੀ, ਉਸ ਤੋਂ ਪਹਿਲਾਂ ਹੀ ਜਿਹੜਾ ਇੱਕ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਇਹ ਫੈਸਲਾ ਆ ਜਾਣਾ ਕਿ ਜਿਹੜਾ ਇੱਕ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ, ਪਰ ਕਿਤੇ ਨਾ ਕਿਤੇ ਇਹ ਸਵਾਲ ਖੜਾ ਕਰਦਾ ਹੈ ਕਿ ਕੱਲ ਨੂੰ ਇਹ ਦੇਖਣਾ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਆਪਣਾ ਕੀ ਫੈਸਲਾ ਸੁਣਾਉਂਦੇ ਨੇ, ਕੱਲ ਨੂੰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਸਿੰਘ ਸਾਹਿਬ ਖੜਾ ਕਰਦੇ ਨੇ ਉੱਥੇ ਕਿਹੜੇ ਫੈਸਲੇ ਸੁਣਾਏ ਜਾਂਦੇ ਨੇ। ਜੀ
ਜੀ ਬਿਲਕੁਲ, ਤੇ ਕਿਤੇ ਨਾ ਕਿਤੇ ਇਹ ਵੀ ਹੈ ਕਿ ਪਹਿਲੀ ਵਾਰ ਅਜਿਹਾ ਹੋ ਰਿਹਾ ਹੈ ਕਿ ਪ੍ਰਧਾਨ ਰਹਿੰਦੇ, ਸੁਖਬੀਰ ਬਾਦਲ ਦੇ ਪ੍ਰਧਾਨ ਰਹਿੰਦੇ ਕੋਈ ਕਾਰਜਕਾਰੀ ਪ੍ਰਧਾਨ ਜਿਹੜਾ ਚੁਣਿਆ ਗਿਆ ਹੈ।
ਬਿਲਕੁਲ ਅਜੇ ਬਿਲਕੁਲ ਇਹ ਸੋਚਣ ਵਾਲੀ ਗੱਲ ਹੈ ਕਿ ਜਿਸ ਤਰੀਕੇ ਨਾਲ ਅਜੇ ਪ੍ਰਧਾਨਗੀ ਛੱਡੀ ਨਹੀਂ ਗਈ ਸੁਖਬੀਰ ਸਿੰਘ ਬਾਦਲ ਨੇ, ਪਰ ਕਾਰਜਕਾਰੀ ਪ੍ਰਧਾਨ ਨੂੰ ਲਗਾ ਦਿੱਤਾ ਗਿਆ। ਪਰ ਇਹ ਫਿਰ ਦੇਖਣਾ ਹੋਏਗਾ ਵੀ ਕੱਲ ਨੂੰ ਜਿਹੜਾ, ਕਿਉਂਕਿ ਜਿਸ ਤਰੀਕੇ ਨਾਲ ਸਿੰਘ ਸਾਹਿਬ ਦਾ ਹੁਕਮ ਹੁੰਦਾ ਕਿ ਉਸ ਤਰੀਕੇ ਨਾਲ ਉੱਥੇ ਜਿਹੜਾ ਗੁਟਹਿਰਾ ਬਣਾਇਆ ਉਹਦੇ ਵਿੱਚ ਨੀਚੇ ਖੜਾ ਕਰਨਾ ਪੈਂਦਾ ਹੈ ਮੁਜਰਿਮ ਨੂੰ, ਦੇ ਉੱਤੇ ਉੱਪਰ ਤਹਿਸੀਲ 'ਚ ਬੈਠ ਕੇ ਸਿੰਘ ਸਾਹਿਬ ਜਿਹੜਾ ਫੈਸਲਾ ਸੁਣਾਉਂਦੇ ਨੇ। ਪਰ ਹੁਣ ਉਹ ਜਿਹੜਾ ਕੱਲ ਦੇਖਣਾ ਹੋਏਗਾ ਕਿ ਕੱਲ ਨੂੰ ਕੀ ਫੈਸਲਾ ਹੁੰਦਾ ਹੈ, ਕੱਲ ਨੂੰ ਕਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਪੇਸ਼ ਹੁੰਦੇ ਨੇ ਅਤੇ ਅਕਾਲ ਤਖਤ ਸਾਹਿਬ ਦੇ ਬਾਹਰ ਆਣ ਕੇ ਪੇਸ਼ ਹੋਣ ਤੋਂ ਬਾਅਦ ਸਿੰਘ ਸਾਹਿਬ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ, ਉਸ ਦੇ ਉੱਤੇ ਸਾਰਿਆਂ ਦੀਆਂ ਨਿਗਾਹ ਟਿਕੀਆਂ ਹੋਈਆਂ ਨੇ। ਜੀ
ਜੀ ਬਿਲਕੁਲ ਜਗਜੀਤ, ਤੇ ਨਾਲ ਹੀ ਇੱਕ ਪਾਸੇ ਜੇਕਰ ਆਪਾਂ ਕੱਲ ਦੀ ਗੱਲ ਕਰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਹੋਣ ਜਾ ਰਹੀ ਹੈ, ਇੱਕ ਪਾਸੇ ਮਾਫੀਨਾਮਾ ਹੈ, ਦੂਜੇ ਪਾਸੇ ਸਜ਼ਾ ਦੀ ਮੰਗ ਹੈ। ਲਗਾਤਾਰ ਜਿਹੜਾ ਹੈ ਕਈ ਬਾਗੀ ਧੜੇ ਦੇ ਵੱਲੋਂ ਵੀ ਤੇ ਕਈ ਜਿਹੜੇ ਆਗੂ ਨੇ, ਸਿਆਸੀ ਆਗੂ ਨੇ, ਉਹਨਾਂ ਦੇ ਵੱਲੋਂ ਵੀ ਇਹ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਜਦੋਂ ਵਕਤ ਸੀਗਾ, ਜਦੋਂ ਇਹਨਾਂ ਦੀ ਸਰਕਾਰ ਸੀ, ਕਈ ਗਲਤੀਆਂ ਹੋਈਆਂ ਨੇ। ਫਿਰ ਚਾਹੇ ਰਾਮ ਰਹੀਮ ਦੀ ਉਹਨਾਂ ਨੂੰ ਲੈ ਕੇ ਪ੍ਰਫੁੱਲਤ ਕਰਨ ਦੀ ਜੇਕਰ ਗੱਲ ਹੋਵੇ, ਇਹ ਵੀ ਕਹੀ ਗਈ ਸੀ। ਕੀ ਲੱਗ ਰਿਹਾ ਹੈ ਕਿ ਕਿਸ ਤਰੀਕੇ ਦੀ ਜਿਹੜੀ ਹੁਣ ਫੈਸਲੇ ਲਏ ਜਾ ਸਕਦੇ ਨੇ ਤਖਤ ਅਕਾਲ ਤਖਤ ਸਾਹਿਬ ਤੇ?
ਬਿਲਕੁਲ ਅੰਜਲੀ, ਦੇਖੋ ਜੇ ਇਹ ਜਿਹੜੀ ਗੱਲ ਹੈ ਕੱਲ ਨੂੰ ਦੇਖੀ ਜਾਏਗੀ, ਕਿਉਂਕਿ ਜਿਸ ਤਰੀਕੇ ਨਾਲ ਸਿੰਘ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਦਾ ਫੈਸਲਾ ਹੋਣਾ ਹੈ, ਉਹਦੇ ਵਿੱਚ ਕੱਲ ਜਿਹੜੀ ਮੋਹਰ ਲੱਗਣੀ ਹੈ ਤੇ ਫੈਸਲਾ ਸੁਣਾਇਆ ਜਾਣਾ। ਕਿਉਂਕਿ ਜਿਸ ਤਰੀਕੇ ਨਾਲ ਬਾਗੀ ਧੜੇ ਦੀ ਗੱਲ ਕਰੀਏ, ਹੋਰ ਜਥੇਬੰਦੀਆਂ ਦੀ ਗੱਲ ਕਰੀਏ, ਉਹਨਾਂ ਵੱਲੋਂ ਇਸ ਚੀਜ਼ ਦਾ ਰੋਸ ਕਿਹਾ ਜਾਂਦਾ ਸੀ ਕਿ ਜਿਹੜਾ ਜਿਨ੍ਹਾਂ ਨੂੰ ਇੱਥੇ ਮਾਫੀਨਾਮੇ ਮਿਲਦੇ ਨੇ ਸਿੰਘ ਸਾਹਿਬ ਵੱਲੋਂ, ਉਹ ਕੁਝ ਛੋਟੀਆਂ ਗਲਤੀਆਂ ਹੁੰਦੀਆਂ ਨੇ, ਪਰ ਇਹਨਾਂ ਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਨੇ, ਇਸ ਕਰਕੇ ਇਹਨਾਂ ਨੂੰ ਅਕਾਲੀ ਦਲ ਛੱਡਣਾ ਚਾਹੀਦਾ ਹੈ। ਪਰ ਇਹ ਜਿਹੜੀ ਚੀਜ਼ ਹੁਣ ਕੱਲ ਤੇ ਡਿਪੈਂਡ ਹੋਏਗੀ ਕਿ ਕੱਲ ਸਿੰਘ ਸਾਹਿਬ ਜਿਹੜੇ ਨੇ, ਪੰਜ ਸਿੰਘ ਸਾਹਿਬਾਨਾਂ ਦਾ ਕੀ ਫੈਸਲਾ ਆਉਂਦਾ ਹੈ ਤੇ ਸਿੰਘ ਸਾਹਿਬ ਜਿਹੜੇ ਨੇ ਉਹ ਕੀ ਫੈਸਲਾ ਸੁਣਾਉਂਦੇ ਨੇ, ਇਹ ਹੁਣ ਕੱਲ ਤੇ ਹੀ ਡਿਪੈਂਡ ਹੋਏਗਾ। ਜੀ
ਤੇ ਕੀ ਲੱਗਦਾ ਹੈ ਜਗਜੀਤ ਕਿ ਜੇਕਰ ਪ੍ਰਧਾਨਗੀ ਇਹਨਾਂ ਦੇ ਵੱਲੋਂ ਛੱਡੀ ਜਾਂਦੀ ਹੈ ਤੇ ਹੁਣ ਅਗਲਾ ਪ੍ਰਧਾਨ, ਕਿਉਂਕਿ ਕਾਰਜਕਾਲੀ ਪ੍ਰਧਾਨ ਤਾਂ ਬਣਾ ਦਿੱਤਾ ਗਿਆ ਹੈ ਭੂੰਦੜ ਨੂੰ, ਕੀ ਭੂੰਦੜ ਨੂੰ ਹੀ ਫਿਰ ਪ੍ਰਧਾਨ ਬਣਾਉਣ ਤੇ ਵਿਚਾਰ ਕੀਤਾ ਜਾ ਸਕਦਾ ਹੈ?
ਬਿਲਕੁਲ ਅੰਜਲੀ, ਦੇਖੋ ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ ਕਿ ਜਿਸ ਤਰੀਕੇ ਨਾਲ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਪ੍ਰਧਾਨਗੀ ਦੀ ਨਿਯੁਕਤੀ ਕੀਤਾ ਗਿਆ ਵਾ ਕਾਰਜਕਾਰੀ ਬਸ, ਪਰ ਕਿਤੇ ਨਾ ਕਿਤੇ ਗਲਿਆਰੇ ਦੇ ਵਿੱਚ ਜਿਹੜੀਆਂ ਨੇ ਉਹ ਹੋਰ ਵੀ ਕਿਤੇ ਨਾ ਕਿਤੇ ਧਾਮੀ ਸਾਹਿਬ ਦੀਆਂ ਵੀ ਗੱਲਾਂ ਚੱਲ ਰਹੀਆਂ ਸੀ ਕਿ ਹੋ ਸਕਦਾ ਕਿ ਧਾਮੀ ਸਾਹਿਬ ਨੂੰ ਵੀ ਜਿਹੜਾ ਪ੍ਰਧਾਨ ਲਗਾਇਆ ਜਾ ਸਕਦਾ। ਪਰ ਇਸ ਚੀਜ਼ ਨੂੰ ਹਾਲੇ ਕਿਤੇ ਵੀ ਆਪਾਂ ਕਹਿ ਨਹੀਂ ਸਕਦੇ, ਕਲੀਅਰ ਨਹੀਂ ਕਰ ਸਕਦੇ, ਕਿਉਂਕਿ ਜਿਸ ਤਰੀਕੇ ਨਾਲ ਸਿੰਘ ਸਾਹਿਬ ਵੱਲੋਂ ਕੱਲ ਫੈਸਲਾ ਸੁਣਾਇਆ ਜਾਣਾ, ਉਸ ਤੋਂ ਬਾਅਦ ਹੀ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪ੍ਰਧਾਨਗੀ ਪੂਰਨ ਤੌਰ ਤੇ ਛੱਡੀ ਜਾਂਦੀ ਹੈ, ਉਸ ਤੋਂ ਬਾਅਦ ਹੀ ਜਿਹੜਾ ਨਿਯੁਕਤ ਹੋਏਗਾ ਕਿ ਕਿਸ ਨੂੰ ਜਿਹੜਾ ਪ੍ਰਧਾਨ ਲਗਾਇਆ ਜਾਂਦਾ।
ਹੂੰ
ਜੀ
ਬਿਲਕੁਲ, ਤੇ ਸੁਰਖੀਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪਿਛਲੇ ਬਹੁਤ ਟਾਈਮ ਤੋਂ ਸ਼੍ਰੋਮਣੀ ਅਕਾਲੀ ਦਲ ਸੁਰਖੀਆਂ ਬਟੋਰ ਰਿਹਾ ਹੈ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਹੈ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਹੁਣ ਖਾਲੀ ਦਲ ਰਹਿ ਚੁੱਕਿਆ ਹੈ, ਹੁਣ ਖਾਲੀ ਦਲ ਬਣ ਚੁੱਕਿਆ ਹੈ। ਲਗਾਤਾਰ ਅਜਿਹੀਆਂ ਬਿਆਨਬਾਜ਼ੀਆਂ ਜਿਹੜੀਆਂ ਨੇ ਸਿਆਸੀ ਆਗੂਆਂ ਦੇ ਵੱਲੋਂ ਕੀਤੀ ਜਾ ਰਹੀ ਸੀ। ਕੀ ਲੱਗਦਾ ਹੈ ਕਿ ਇਸ ਦੇ ਨਾਲ ਕਿੰਨਾ ਜ਼ਿਆਦਾ ਸਿਆਸਤ ਦੇ ਵਿੱਚ ਫਰਕ ਪਵੇਗਾ, ਕਿਉਂਕਿ ਪਹਿਲਾਂ ਹੀ ਬਾਗੀ ਧੜਾ ਜਿਹੜਾ ਹੈ ਅਲੱਗ ਹੋ ਚੁੱਕਿਆ ਹੈ, ਹੁਣ ਜਿਹੜੇ ਕੁਝ ਲੋਕ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਹਾਲੇ ਵੀ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਸੁਖਬੀਰ ਬਾਦਲ ਤੇ ਬਣਿਆ ਹੋਇਆ ਹੈ, ਡਗਮਗਾਉਂਦਾ ਹੋਇਆ ਨਜ਼ਰ ਆਵੇਗਾ?
ਬਿਲਕੁਲ ਅੰਜਲੀ, ਦੇਖੋ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਜਿਸ ਤਰੀਕੇ ਨਾਲ ਜੇ ਬਾਗੀ ਧੜੇ ਵੱਲੋਂ ਪੂਰਨ ਤੌਰ ਤੇ ਗੱਲ ਕੀਤੀ ਗਈ ਸੀਗੀ ਕਿ ਜਿਸ ਤਰੀਕੇ ਨਾਲ ਜਿਸ ਵੇਲੇ ਵੀ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਗਰੋਥ 'ਚ ਲਿਆਉਣਾ ਹੈ, ਫਿਰ ਪ੍ਰਚਲਿਤ ਕਰਨਾ, ਤੇ ਉਸ ਲਈ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡਣੀ ਪਏਗੀ। ਪਰ ਇਹ ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਕਿਉਂਕਿ ਜਿਸ ਤਰੀਕੇ ਨਾਲ ਆਪਾਂ ਪਿਛਲੇ ਲੰਮੇ ਸਮੇਂ ਦੀ ਗੱਲ ਕਰੀਏ ਤਾਂ ਹਰ ਦੇ ਜਿਹੜੇ ਲੋਕ ਸੀਗੇ, ਵੋਟਰ ਸੀਗੇ, ਸਪੋਰਟਰ ਸੀਗੇ, ਉਹਨਾਂ ਦੇ ਇੱਕ ਮੁੱਖ ਤੇ ਗੱਲ ਚੱਲਦੀ ਸੀਗੀ ਕਿ ਬੇਅਦਬੀ, ਔਰ ਉਹ ਕਿਤੇ ਨਾ ਕਿਤੇ ਬਰਗਾੜੀ ਕਾਂਡ ਨੂੰ ਮੁੱਖ ਰੱਖਿਆ ਜਾਂਦਾ ਸੀਗਾ ਕਿ ਬਰਗਾੜੀ ਦਾ ਵੱਡਾ ਝਟਕਾ ਜਿਹੜਾ ਵਾ ਉਹ ਸਿੱਖ ਜਗਤ ਨੂੰ ਕਿ ਨਾਨਕ ਨੇ ਵਾਲਾ ਜਿਹੜੀਆਂ ਸੰਗਤਾਂ ਸੀਗੀਆਂ ਸਾਰਿਆਂ ਨੂੰ ਝੱਲਣਾ ਪਿਆ ਸੀਗਾ। ਵੱਡੇ ਪੱਧਰ ਤੇ ਜੇ ਸਿੱਖੀ ਦਾ ਬੜਾ ਵੱਡਾ ਕਾਂਡ ਹੋਇਆ ਸੀ, ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ, ਉਸ ਤੋਂ ਬਾਅਦ ਬਰਗਾੜੀ ਕਾਂਡ ਦੇ ਵਿੱਚ ਜਿਹੜੀਆਂ ਗੋਲੀਆਂ ਚੱਲਣੀਆਂ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਸਪਸ਼ਟ ਹੋਣਗੀਆਂ ਕਿਉਂਕਿ ਜਿਸ ਤਰੀਕੇ ਨਾਲ ਪ੍ਰਧਾਨਗੀ ਛੱਡੀ ਜਾਊਗੀ ਸੁਖਬੀਰ ਸਿੰਘ ਬਾਦਲ ਵੱਲੋਂ ਅਤੇ ਆਉਣ ਵਾਲੇ ਸਮਾਂ 'ਚ ਹੀ ਪਤਾ ਲੱਗੇਗਾ ਕਿ ਬਾਗੀ ਧੜਾ ਕਿਸ ਤਰੀਕੇ ਨਾਲ ਹੁਣ ਆਪਣੀ ਗਰੋਥ ਨੂੰ ਹੈਵੀ ਕਰਦਾ ਹੈ ਤੇ ਕਿਸ ਤਰੀਕੇ ਨਾਲ ਨਵਾਂ ਪ੍ਰਧਾਨ ਜੇ ਬਣਦੇ ਨੇ ਤੇ ਅਕਾਲੀ ਦਲ ਨੂੰ ਫਿਰ ਗਰੋਥ 'ਚ ਲਿਆਂਦਾ ਜਾਂਦਾ। ਜੀ।